ਘਣੀਏਵਾਲਾ ਦੇ ਵਿੱਚ ਹੋਏ ਕਤਲ ਦੀ ਗੁੱਥੀ ਸੁਲਝਾਉਂਦੇ ਹੋਏ ਪੰਜਾਬ ਦੀ ਫਰੀਦਕੋਟ ਜ਼ਿਲ੍ਹਾ ਪੁਲਿਸ ਨੇ ਕਤਲ ਦੇ ਵਿੱਚ ਸ਼ਾਮਿਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਪੁਲਿਸ ਨੇ ਇੱਕ ਔਰਤ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ। ਪਿਛਲੇ ਮਹੀਨੇ 30 ਜੁਲਾਈ ਨੂੰ ਥਾਣਾ ਬਾਜਾਖਾਨਾ ਵਿਖੇ ਸੂਚਨਾ ਮਿਲੀ ਸੀ ਕਿ ਪਿੰਡ ਘਣੀਆ ਦੇ ਜਸਜੀਤ ਸਿੰਘ ਉਰਫ ਜੱਸਾ ਨਾਮਕ ਵਿਅਕਤੀ ਦਾ ਗਲਾ ਵੱਢ ਕੇ ਕਤਲ ਕਰ ਦਿੱਤਾ ਗਿਆ। ਇਸ ਮਾਮਲੇ 'ਚ ਹੁਣ ਤੱਕ ਇੱਕ ਔਰਤ ਸਮੇਤ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਵਾਰਦਾਤ ਦੇ ਵਿੱਚ ਵਰਤਿਆ ਗਿਆ ਤੇਜ਼ਧਾਰ ਹਥਿਆਰ, ਇੱਕ ਲੋਹੇ ਦੀ ਸੋਟੀ ਵੀ ਬਰਾਮਦ ਕੀਤੀ ਗਈ ਹੈ।
police station Bajakhana ਜਿਹੜਾ ਆਪਣਾ ਹੈਗਾ ਤੇ ਇੱਥੇ 30/7/2024 ਨੂੰ ਪੁਲਿਸ ਸਟੇਸ਼ਨ ਇੱਕ ਸਾਨੂੰ ਜਾਣਕਾਰੀ ਮਿਲੀ ਸੀ, ਪਿੰਡ ਘਣੀਏ ਵਾਲੇ ਨਾਲ ਸੰਬੰਧਿਤ ਸੀ, ਇੱਕ ਬੰਦੇ ਦੀ ਲਾਸ਼ ਮਿਲੀ ਸੀ, ਜੱਸਾ ਨਾਮ ਦਾ ਵਿਅਕਤੀ ਸੀ। ਉਹਦੀ ਸਿਸਟਰ ਨੇ ਆ ਕੇ ਸਾਨੂੰ ਦੱਸਿਆ ਕਿ ਇਹ ਬੰਦੇ ਦੀ ਜਿਹੜੀ ਕਿ ਘਰੇ ਡੈੱਡ ਬੋਡੀ ਮਿਲੀ ਹੈ ਤੇ ਉਹਦਾ ਇਦਾਂ ਲੱਗਦਾ ਜਿੱਦਾਂ ਕਤਲ ਹੋਇਆ ਸੀ। ਤਾਂ ਉਹਨੇ ਦੋ ਬੰਦਿਆਂ ਤੇ ਸ਼ੱਕ ਜ਼ਾਹਰ ਕੀਤਾ ਸੀ, ਇੱਕ ਤਾਂ ਉਹਦੀ ਰਿਸ਼ਤੇ 'ਚ ਭਾਬੀ ਲੱਗਦੀ ਹੈ ਤੇ ਇੱਕ ਹੋਰ ਬੰਦਾ ਸੀ, ਮੇਸ਼ਰੀ ਪਿੰਡ ਆਪਣੇ ਮੋਗੇ 'ਚ ਪੈਂਦਾ ਉਹਦੇ ਤੇ। ਤੇ ਕੁਝ ਅਨਨੋਨ ਤੇ ਫਿਰ ਅਸੀਂ ਜਿਹੜੀ ਆਪਣੀ BNS ਦੀ ਧਾਰਾ ਹੈਗੀ 103, ਉਹਦੇ ਅੰਡਰ Murder ਦਾ ਪਰਚਾ ਦਰਜ ਕੀਤਾ ਸੀ। ਦੋ ਬੰਦੇ ਬਾਈ ਨੇਮ ਤੇ ਇੱਕ ਬਾਕੀ ਸੋਈ ਨਾਮਲੂਮਾਂ ਤੇ। ਉਹਦੇ 'ਚ ਅਸੀਂ ਜਿਹੜੀ ਲੇਡੀ ਤੇ ਹੈਗੀ ਆ ਉਹ ਤੇ ਅਗਲੇ ਦਿਨ ਹੀ ਆਪਾਂ ਨੂੰ ਅਰੈਸਟ ਕਰ ਲਿਆ ਸੀ। ਤੇ ਹੁਣ ਜਿਹੜੇ ਉਹਦੇ 'ਚ ਬਾਕੀ ਸੀ ਉਹਦੀ ਸਾਰੀ ਜਿਹੜੀ ਆਪਾਂ ਨੂੰ ਪਤਾ ਲੱਗੀ ਗੁੱਥੀ ਜਿਹੜੀ ਸੁਲਝੀ ਹੈਗੀ ਹੈ, ਉਹਦੇ 'ਚ ਤਿੰਨ ਬੰਦੇ ਹੋਰ ਇਨਵੋਲਵਡ ਸੀ। ਇੱਕ ਤਾਂ ਕਰਨ ਗਿੱਲ ਹੀ ਸੀ ਜਿਹੜਾ ਬਾਈ ਨੇਮ FIR 'ਚ ਸੀ, ਤੇ ਬਾਕੀ ਦੋ ਨਾਲ ਹੋਰ ਬੰਦੇ ਸੀ, ਹਰਪ੍ਰੀਤ ਤੇ ਇੱਕ ਲਵਪ੍ਰੀਤ ਲਵ। ਇਹ ਬੰਦਿਆਂ ਨੇ ਜਾਣੀ ਕਿ ਰਲ ਕੇ ਇੱਕ ਜਿਹੜੀ, ਕਿਉਂਕਿ ਜਿਹੜੀ ਲੇਡੀ ਹੈਗੀ ਹੈ ਉਹਦਾ ਕਰਨ ਗਿੱਲ ਨਾਲ ਅਲੈਜਲੀ ਕੁਝ ਰਿਲੇਸ਼ਨ ਹੈਗੇ ਸਨ, ਉਹ ਫਿਰ ਇਹਨਾਂ ਨੇ ਉਸ ਨੂੰ ਬੰਦੇ ਨੂੰ ਜਾਣੀ ਕਿ ਰਸਤੇ ਤੋਂ ਹਟਾਉਣ ਦੇ ਚੱਲਦੇ ਕਰਨ ਗਿੱਲ ਨੇ ਸਾਰਾ ਕੀਤਾ ਸੀ ਆਪਣੇ ਆ ਸਾਥੀਆਂ ਦੋਵਾਂ ਨਾਲ ਰਲ ਕੇ। ਤੇ ਹੁਣ ਅਸੀਂ ਇਹਦੇ 'ਚ ਸਾਰੇ ਜਿਹੜੇ ਚਾਰੋਂ ਦੋਸ਼ੀ ਆ, ਇੱਕ ਤੇ ਆਇਡੈਂਟੀਫਾਈ ਵੀ ਹੋ ਗਿਆ, ਦੋ ਤਾਂ ਪਹਿਲਾਂ ਬਾਈ ਨੇਮ ਸੀ, ਬਾਕੀ ਇਹ ਅਰੈਸਟ ਵੀ ਹੋ ਗਏ। ਇਹ ਤਾਂ ਗਲਾ ਜਾਣੀ ਕਿ ਕੱਟ ਕੇ ਮਾਰਿਆ ਗਿਆ ਸੀ, ਇਹਨੂੰ ਦਾਤਰ ਨਾਲ ਮਾਰਿਆ ਸੀ। ਉਹ ਦਾਤਰ ਵੀ ਸਾਡੇ ਕੋਲੋਂ ਰਿਕਵਰ ਹੋ ਗਿਆ ਤੇ ਉਹਦੀ ਰਿਕਵਰੀ ਹੋ ਗਈ। ਕੋਸ਼ਿਸ਼ ਜਾਂਦੇ ਹੋਏ ਫਿਰ ਉਹਦੀ ਆਇਡੈਂਟੀਟੀ ਮਿਟਾਉਣ ਲਈ ਜਾਂ ਉਹਦਾ ਪਰਸ ਵੀ ਨਾਲ ਹੀ ਚਲਾ ਗਿਆ ਮ੍ਰਿਤਕ ਦਾ, ਇਹਨਾਂ ਦਾ ਮ੍ਰਿਤਕ ਦਾ, ਉਹ ਵੀ ਸਾਨੂੰ ਇਹਨਾਂ ਕੋਲੋਂ ਰਿਕਵਰ ਹੋ ਗਿਆ। Murder ਦੀ ਧਾਰਾ 103 BNS ਜਿਹੜੀ ਕਿ ਹੈਗੀ ਉਹਦੇ ਚ ਅਸੀਂ ਮੁਕੱਦਮਾ ਦਰਜ ਕੀਤਾ ਸੀ।
ਕੁੱਲ ਕਿੰਨੇ ਦੋਸ਼ੀ ਪਕੜੇ?
ਕੁੱਲ ਚਾਰ ਹੋ ਗਏ ਜੀ, ਚਾਰੋਂ ਫੜੇ ਗਏ, ਦੋ ਬਾਈ ਨੇਮ ਸੀ, ਬਾਕੀ ਨਾਮਲੂਮ ਸੀ ਤੇ ਫਿਰ ਉਹ ਵੀ।